ਪੰਜਾਬ ਰਾਜ ਮਹਿਲਾਕ ਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਅੰਮ੍ਰਿਤਸਰ ਜੇਲ੍ਹ ਦਾ ਦੌਰਾ ਕਰਕੇ ਉੱਥੋਂ ਬੰਦ ਮਹਿਲਾਕ ਕੈਦੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਲਈ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇਲ੍ਹ ਪ੍ਰਬੰਧਕਾਂ ਵੱਲੋਂ ਮਹਿਲਾਵਾਂ ਨੂੰ ਬੁਨਿਆਦੀ ਸਹੂਲਤਾਂ ਜਿਵੇਂ ਕਿ ਖਾਣਾ ਪੀਣਾ ਹੋ ਗਿਆ ਸਿਹਤ ਸਵਾਵਾ ਅਤੇ ਕਾਨੂੰਨੀ ਸਹਾਇਤਾ ਪ੍ਰਦਾਨ ਕੀਤੀਆਂ ਜਾ ਰਹੀਆਂ ਪਰ ਜੇਕਰ ਮਹਿਲਾ ਕੈਦੀਆਂ ਨੂੰ ਇਸ ਸੰਬੰਧੀ ਕੋਈ ਵੀ ਸ਼ਿਕਾਇਤ ਹੈ ਤਾਂ ਉਹ ਹੁਣ ਜਪ ਵਿਖੇ ਚ ਮਹਿਲਾ ਕਮਿਸ਼ਨ ਦੇ ਨਾਲ ਤਾਲਮਿਲ ਕਰ ਸਕਦੇ ਨੇ ਉਹਨਾਂ ਦੇ ਸੇਕ ਜਿਆਦਾਤਰ ਮਹਿਲਾਵਾਂ ਐਨਡੀਪੀਐਸ ਐਕਟ ਤਹਿਤ ਜੁਣੀ ਕੇ ਨਸ਼ੇ ਸੰਬੰਧੀ ਕਾਨੂੰਨ ਅਤੇ ਕੁਝ ਧਾਰਾਵਾਂ ਜਿਵੇਂ 420 ਜਾਂ ਘਰੇਲੂ ਹਿੰਸਾ ਦੇ ਕੇਸਾਂ 'ਚ ਬੰਦ ਨੇ ਉਹਨਾਂ ਦਾ ਕਹਿਣਾ ਹੈ ਕਿ ਐਨਡੀਪੀਐਸ ਐਕਟ ਕਾਫੀ ਸਖਤ ਹੈ ਇਸ ਲਈ ਜ਼ਮਾਨਤ ਮਿਲਣਾ ਵੀ ਮੁਸ਼ਕਲ ਹੁੰਦਾ ਪਰ ਜੇਲ੍ਹ ਪ੍ਰਬੰਧਕਾਂ ਵੱਲੋਂ ਲੋੜਵੰਦ ਮਹਿਲਾ ਕੈਦੀਆਂ ਨੂੰ ਕਾਨੂੰਨੀ ਮਦਦ ਵੀ ਦਿੱਤੀ ਜਾ ਰਹੀ ਤਾਂ ਜੋ ਮਾਮਲਿਆਂ ਦੀ ਸੁਣਵਾਈ ਜਲਦ ਹੋ ਸਕੇ ਮੈਂ ਆ ਜੁਮਨ ਸੰਬਧੀ ਆਨਕੀ ਗਣਤਾਵਾਂ ਦੇ ਲੇਖਾ ਨਾਮਾ ਨੂੰ ਬਹੁਤ ਹੀ ਸਰਪ੍ਰਸ਼ੰਗ ਕਰਦੀ ਹਾਂ ਇਹ ਦੇਖੋ ਵਮਨ ਸਰ ਆਨ ਤੋਂ ਪਹਿਲਾਂ ਮੈਂ ਜੇਲ ਵਿਜ਼ਿਟ ਲਈ ਗਈ ਸੀ ਤੇ ਜੇਲ ਦੇ ਅੰਦਰ ਮੈਂ ਸਾਰਿਆਂ ਉੱਥੇ ਜਿਹੜੀਆਂ ਇਨਮੇਟਸ ਨੇ ਸਾਰਿਆਂ ਨੂੰ ਮਿਲਿਆ ਬਹੁਤ ਅੱਛਾ ਏ ਕਿ ਉਹਨਾਂ ਨੇ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਸਾਡੇ ਲਈ ਔਰ ਮੈਂ ਜ਼ਿਆਦਾਤਰ ਉੱਥੇ ਗਈ ਸੀ ਕਿ ਵਿਮਨ ਦੇਸ ਜੇਲ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਔਰ ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਹੈ ਲੋਕਲ ਦਿੱਕਤਾਂ ਉਹਨਾਂ ਨੂੰ ਕੋਈ ਨਹੀਂ ਸੀ ਜਿੱਦਾਂ ਕਿ ਖਾਣ-ਪੀਣ ਦਾ ਜਾਂ ਕੋਈ ਡਾਕਟਰੀ ਜਿਹੜੀ ਸਹਾਇਤਾ ਚਾਹੀਦੀ ਉਹ ਨਹੀਂ ਸੀਗੀ ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸ ਸੀ ਉਥੇ ਜ਼ਿਆਦਾਤਰ ਮੈਂ ਦੇਖਿਆ ਉਹ ਐਂਡੀਪੀਐਸ ਐਕਟ ਦੇ ਥੱਲੇ ਸੀ ਕੁਝ ਸੀਗੇ 420 ਦੇ ਅੰਦਰ ਔਰ ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਰਲਸ ਤੇ ਹੁੰਦੇ ਹਨ ਹੁਣ ਉਹਦੇ ਲਈ ਉਹ ਚਾਹੁੰਦੇ ਸੀ ਕਿ ਸਾਨੂੰ ਜਿਹੜੀ ਜ਼ਮਾਨਤਾਂ ਛੇਤੀ ਮਿਲਣ ਲੇਕਿਨ ਐਂਡੀਪੀਐਸ ਐਕਟ ਜਿਹੜਾ ਹੈਗਾ ਉਹ ਬਹੁਤ ਸਖਤ ਐਕਟ ਹੈ ਔਰ ਇਹਦੇ ਅੰਦਰ ਵਿਰਾਕਾਲਿਕ ਡਿਕ ਤੋਂ ਬਾਰਡਰ ਕੇਸਸ ਦੇ ਅੰਦਰ ਵੀ ਆਗੇ ਸੀ ਇਹਸ ਕੇਸਸ ਦੇ ਅੰਦਰ ਜ਼ਮਾਨਤ ਮਿਲਣੀ ਯਾ ਉਹਨਾਂ ਨੂੰ ਇਸ ਤਰੀਕੇ ਦੀ ਸਹਾਇਤਾ ਮਿਲਣੇ ਕਿ ਸਾਨੂੰ ਅੱਜ ਹੀ ਛੱਡਿਆ ਜਾਵੇ ਉਹ ਨਹੀਂ ਹੋ ਸਕਦਾ ਮਗਰ ਜੇਲ੍ਹ ਦੇ ਤਰਫੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ ਹਰ ਤਰ੍ਹਾਂ ਦੀ ਲੀਗਲ ਸਹਾਇਤਾ ਉਹਨਾਂ ਨੂੰ ਤਾਂ ਕਿ ਜੇਕਰ ਉਹਨਾਂ ਦੀ ਜਿਹੜੀ ਹੈ ਸੁਣਵਾਈ ਐਟਲੀਸ ਜਲਦੀ ਹੋ ਜAVE ਉਹ ਤੋਂ ਉਹ ਕਈ ਜਿਹੜੇ ਕੇਸ ਸੀ ਅੰਡਰ ਟ੍ਰਾਇਲ ਉਹ 1 ਸਾਲ ਤੋਂ 2 ਸਾਲ ਤੋਂ ਚੱਲਦੇ ਆ ਰਹੇ ਸੀਗੇ ਉਹਨਾਂ ਦੇ ਬਾਰੇ ਚੈੱਕ ਕੀਤਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਕਿ ਪਰਸਨਲ ਇਸ਼ੂਸ ਤੁਹਾਨੂੰ ਮਤਲਬ ਕੋਈ ਅਗਰ ਜਿੱਦਾਂ ਕਿ ਕੋਈ ਡਿਜ਼ੀਜ਼ ਹੈ ਜਾਂ ਉਹਦੇ ਅੰਦਰ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ ਜੋ ਅੱਜ ਕੱਲ੍ਹ ਸਾਹਮਣੇ ਆਈ ਸੀ ਉਹ ਸੀਗੀ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ ਜਦੋਂ ਮੈਂ ਡਾਕਟਰ ਦੇ ਨਾਲ ਗੱਲ ਕੀਤੀ ਹੈ ਇਨ ਹਾਊਸ ਡਾਕਟਰ ਦੇ ਨਾਲ ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦਿੱਤੀ ਹੈ ਕਿ ਇਹ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਝ ਲੇਕਿਨ ਸਕਿਨ ਰਾਸ਼ ਜਿਹੜੇ ਹੁੰਦੇ ਨੇ ਉਹ ਸਭ ਨੂੰ ਪਤਾ ਵੀ ਥੋੜੇ ਇਹ ਫੈਲ ਜਾਂਦੇ ਨੇ ਉਸ ਦੇ ਲਈ ਕੀ ਉਹਨਾਂ ਨੇ ਸੰਭਾਲ ਕਰਨ ਦੇ ਲਈ ਜਾਂ ਉਹਨੂੰ ਰੋਕਣ ਦੇ ਜਿੰਨੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹ ਪੂਰੀ ਹੋ ਰਹੀ ਹੈ ਉੱਥੇ ਬਾਕੀ ਸਾਰੇ ਇਨਮੇਟਸ ਹੈਪੀ ਸੀ ਅਦਰਵਾਈਜ਼ ਖਾਣੇ ਪੀਣੇ ਤੋਂ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਵੀ ਆਪਣਾ ਪਰਸਨਲ ਨੰਬਰ ਵੀ ਛੱਡ ਕੇ ਆਈਆਂ ਉਹਨਾਂ ਦੇ ਕੋਲ ਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੈਨੂੰ ਪਰਸਨਲੀ ਵੀ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਇਨਵਿਟਸ ਨੇ ਔਰ ਹਿਜਬ ਦੇ ਨੇ ਜ਼ਿਆਦਾਤਰ ਨਹੀਂ ਦੱਸ ਸਕਦੇ ਤਾਂ ਮੈਨੂੰ ਕਦੇ ਵੀ ਕਿਸੇ ਵੀ ਟਾਈਮ ਮੇਰੇ ਫੋਨ ਦੇ ਉੱਤੇ ਗੱਲ ਕਰ ਸਕਦੇ ਹਾਂ ਹਾਂਜੀ ਦੱਸ ਦਿਵੋ ਕਿ ਜਨਤਾ ਤੁਹਾਡੇ ਲਈ ਮੇਰੀ ਵੀ ਪੇਜ ਤੇ ਹੁੰਦੀ ਹੈ ਜੇ ਕੋਈ ਕੋਲ ਦੇ ਅਜਿਹਾ ਕੋਈ ਮਾਸਟਰ ਮੇਰੀ ਕੋਈ ਆਣਾ ਤਾਂ ਉਹਨਾਂ ਲਈ ਕੋਈ ਖਾਸ ਜਿਹੜੀ ਗਾਇਨੀ ਡਾਕਟਰ ਹੈ ਸੌਰੀ ਗਾਇਨਕੋਲੋਜੀਸਟ ਹੈ ਉਹ ਹਫਤੇ ਚ ਦੋ ਵਾਰੀ ਉਹਨਾਂ ਦੇ ਕੋਲ ਆਉਂਦੇ ਨੇ ਔਰ ਪੂਰਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਉਹਤੇ ਅਗਰ ਕੋਈ ਲੇਡੀਜ਼ ਹੈ ਪ੍ਰੈਗਨੈਂਟ ਹੈ ਡਿਲੀਵਰੀ ਦੀ ਗੱਲ ਹੁੰਦੀ ਹੈ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਡਿਲੀਵਰੀ ਦੇ ਲਈ ਔਰ ਜਿਹੜੇ ਬੱਚੇ ਦੇ ਰੱਖਣ ਦੇ ਲਈ ਮਾਂ ਦੀ ਦੇਖਭਾਲ ਕਰਨ ਲਈ ਸਪੈਸ਼ਲ ਡਾਈਟ ਜਿਹੜੀ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਤੇ ਬੱਚੇ ਨੂੰ ਜਿਹੜਾ ਨਵਾਂ ਬੋਨ ਬੇਬੀ ਹੈ ਉਹਦੀ ਕੇਅਰ ਕਰਨ ਦੇ ਲਈ ਕ੍ਰਸ਼ ਵਗੈਰਾ ਬਹੁਤ ਅੱਛੇ ਤਰੀਕੇ ਦੀ ਫੈਸਿਲਿਟੀ ਹੈਗੀ ਹੈ ਉੱਥੇ ਆਲਰੇਡੀ ਔਰ ਲੇਡੀਜ਼ ਨੂੰ ਵੀ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਸੀਗਾ ਕੁਝ ਜਿਹੜੇ ਇਨਵਿਟ ਸੀਗੇ ਮੈਂ ਦੇਖੇ ਦੋ ਤਿੰਨ ਸੀ ਜਿਹੜੇ ਕਿ ਫੋਰਨ ਕੰਟਰੀਜ਼ ਦੇ ਹੈਗੇ ਸੀਗੇ ਉੱਥੇ ਉਹਨਾਂ ਨੂੰ ਇਹ ਇਸ਼ੂ ਆ ਰਿਹਾ ਸੀ ਕਿ ਸਾਨੂੰ ਜ਼ਮਾਨਤ ਵੀ ਮਿਲ ਸਕਦੀ ਹੈ ਸਭ ਕੁਝ ਹੋ ਸਕਦਾ ਲੇਕਿਨ ਸਾਡੀ ਐਮਬੈਸੀ ਜਿਹੜੀ ਸਾਡੀ ਕੰਟਰੀ ਨੂੰ ਅਸੀਂ ਬਿਲੋਂਗ ਕਰਦੇ ਆ ਉਹ ਜਿਹੜੀ ਹੈ ਉਹ ਡਿਲੇ ਕਰ ਰਹੀ ਹੈ ਇਹਨਾਂ ਦੇ ਨਾਲ ਕੰਟੈਕਟ ਕਰਨ ਦੇ ਲਈ ਔਰ ਅਸੀਂ ਬਾਤਸ਼ੀਤੀ ਨਹੀਂ ਜਾ ਸਕਦੇ ਉਹ ਵੀ ਮੈਂ ਜੇਲਨ ਸਰ ਨਾਲ ਗੱਲ ਕੀਤੀ ਉਹ ਕਹਿੰਦੇ ਜੀ ਇਹਦੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜਦ ਜਿਹੜੇ ਫੋਰਨਰ ਦੀ ਗੱਲ ਕੀਤੀ ਆ ਤਾਂ ਜਿਹੜੇ ਕੋਲ ਅਪਲਾਈ ਕਰਨਾ ਜਾਂ ਆਪਣੀ ਅਪੀਲ ਦੇਣਾ ਉਹਨਾਂ ਨੂੰ ਜਿਹੜੇ ਰਾਏਤ ਹੁੰਦੀ ਹੈ ਕਿ ਆਮ ਇਥੋਂ ਦੇ ਇੰਡੀਅਨ ਨਾਲ ਨਾ देयर इज नो डिफरेंस ਕਿ ਫੋਰਨਰ ਹੈਗਾ ਤੇ ਉਹਨੂੰ ਘਟ ਮਿਲੇਗੀ ਤਾਂ ਜਿਹੜਾ ਲੋਕਲ ਹੈ ਉਹਨੂੰ ਜ਼ਿਆਦਾ ਮਿਲੇਗੀ ਬਿਲਕੁਲ ਨਹੀਂ ਲਾਜ਼ ਸੇਮ ਫਾਰ एवरीवन ਤੇ ਉਹਦੇ 'ਚ ਕੋਈ ਰਾਏਤ ਨਹੀਂ ਹੁੰਦੀ ਹੈ ਜੋ ਜਿਸ ਤਰੀਕੇ ਦੇ ਕੈਟਾਗਰੀ 'ਚ ਐਕਟ ਹੁੰਦਾ ਹੈ ਇਹ ਜਿਹੜੇ ਫੋਰਨ ਵਾਲਾ ਸੀਗਾ ਇਹਦਾ ਵੀ ਮੈਂ ਦੇਖਿਆ ਕਿ ਇਹਨਾਂ ਦਾ ਇੱਕ ਐਨਡੀਪੀਐਸ ਦੇ ਥੱਲੇ ਹੀ ਸੀਗਾ ਔਰ ਇੱਕ ਹੋਰ ਜਿਹੜਾ ਐਫਸੀ ਉਹ ਸ਼ਾਇਦ 420 ਦਾ ਜਾਂ ਕਿਸੇ ਚੀਜ਼ ਦਾ ਹੈਗਾ ਸੀ ਉਹਦਾ ਕੇਸ ਸੋ देयर वर ਟੂ ਫੋਰਨ ਨੈਸ਼ਨਲਸ ਇਨ देयर ਔਰ ਇਹ ਦਾ ਕੇਸ ਉਸੇ ਤਰੀਕੇ ਨਾਲ ਹੈਂਡਲ ਹੋਗਾ ਜਿਸ ਤਰੀਕੇ ਨਾਲ ਅਗਰ ਲੋਕਲ ਹੈ ਉਹਦੇ ਚ ਕਿਸੇ ਤਰੀਕੇ ਦਾ ਹੁੰਦਾ ਮਗਰ ਜਿਹੜੇ ਲੇਡੀਜ਼ ਉੱਥੇ ਕੁਝ ਬਹੁਤ ਬਜ਼ੁਰਗ ਸੀ 85 ਉਸ ਤੋਂ ਵੀ ਸ਼ਾਇਦ ਉੱਪਰ ਏਜ ਦੀਆਂ ਉਹਨਾਂ ਦੀ ਇੱਕ ਰਿਕਵੈਸਟ ਸੀ ਕਿ ਸ਼ਾਇਦ ਜਦੋਂ ਵੀ ਕੋਈ ਕੇਸ ਪੁਲਿਸ ਕਰਦੀ ਆ ਤੇ ਸਸੀ ਸਾਨੂੰ ਵੀ ਨਾਲ ਚੱਕ ਲਿਆ ਜਾਂਦਾ ਲੇਕਿਨ ਇਹ ਪੁਲਿਸ ਇਨਵੈਸਟੀਗੇਸ਼ਨ ਤੇ ਉੱਤੇ ਡਿਪੈਂਡ ਕਰਦਾ ਉਹ ਇਨਵੋਲਵ ਸੀ ਜਾਂ ਨਹੀਂ ਸੀ ਸੋ ਆਫਟਰ ધ ਇਨਵੈਸਟੀਗੇਸ਼ਨ ਜਿਹੜੀ ਵੀ ਅੱਗੇ ਤਾਂ ਸਾਹਮਣੇ ਆਉਂਦੇ ਨੇ ਫਿਰ ਉਹਨਾਂ ਦੇ ਹਿਸਾਬ ਦੇ ਨਾਲ ਹੀ ਉਹਨਾਂ ਦੀ ਕਾਰਵਾਈ ਅੱਗੇ ਹੁੰਦੀ ਹੈ ਮਗਰ ਲੇਡੀਜ਼ ਜਿਹੜੀਆਂ ਵਾਹ ਹਮੇਸ਼ਾ ਆਪਣੀ ਤਰਫ ਤੋਂ ਇੱਕ ਇਮੋਸ਼ਨਲ ਐਂਗਲ ਜੂੜ ਰੱਖਦੀਆਂ ਕਿ ਇਸ ਉਮਰ ਦੇ ਵਿੱਚ ਜਦੋਂ ਲੇਡੀਜ਼ ਆਂਦੀਆਂ ਨੇ ਉਹਨਾਂ ਨੂੰ ਕੁਝ ਸਪੈਸ਼ਲ ਸ਼ਾਇਦ ਰਿਆਤ ਦੇਣ ਹੁੰਦੀ ਚਾਹੀਦੀ ਮੈਂ ਕਿਹਾ ਤੁਸੀਂ ਮੈਂ ਬਿਲਕੁਲ ਸਹੀ ਗੱਲ ਕੀਤੀ ਹੈ। ਕੋਈ ਦੇਖਿਆ ਗਿਆ ਕਿ ਅਕਸਰ ਹੀ ਨੌਜਵਾਨ ਜਿਹਦੇ ਮਦਰ ਹਸਬੈਂਡ ਨੇ ਉਹ ਕੰਮ ਕਰਦੇ ਨੇ ਪਰ ਕਰਵਾਉਂਦੇ ਆਪਣੀ ਜੀਵਨ ਲਾਈਫ ਲਈ ਜਿੰਨਾ ਕਰਕੇ ਉਹਨਾਂ ਨੂੰ ਜੀਉਂ। ਤਕਰੀਬਨ ਇਹ ਆ ਜਾਂਦਾ ਹੈ ਕਿ ਮੇਰੇ ਹਸਬੈਂਡ ਸੀ ਉਹ ਕੰਮ ਕਰਦੇ ਸੀ ਸਾਨੂੰ ਨਾਲ ਚੱਕ ਲਿਆ। ਮਗਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ ਏ ਕਿ ਵੈਦਰ ਫੈਮਲੀ ਇਨਵੋਲਡ অর ਨਾਟ ਇਨਵੋਲਡ। ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਤੋਂ ਬਾਅਦ ਫੈਕਟ ਜਿਹੜੇ ਸਾਹਮਣੇ ਆਉਂਦੇ ਨੇ। ਮੈਂ ਲਾਮਾ ਨੂੰ ਕਿਹਾ ਉਹ ਪਿਛਲੇ ਦਿਨ ਇੱਕ ਇਹ ਸਾਹਮਣੇ ਆਈ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਨਰਕੀਆਂ ਵੀ ਹੋਰ ਉਹਨਾਂ ਦੇ ਰਿਹਾ ਦੀ ਹਾਂ ਤਾਂ ਆ ਗਿਆ ਸੋ ਜਿਹੜੇ ਮਹਿਲਾਵਾਂ ਨੇ ਉਹਨਾਂ ਨੂੰ ਤੁਸੀਂ ਕਿਸੇ ਮਿਲਦੇ ਦੇਖੋ ਇਹਦੇ ਕਿ ਸਰਕਾਰ ਇਸ ਟੈਪ ਦੇ ਉੱਤੇ ਨਸ਼ੇ ਵਿਰੁੱਧ ਜੜਾਇਆ ਇਹ ਮਹਿੰਮ ਚੱਲੀ ਹੋਈ ਹੈ ਔਰ ਨਸ਼ਿਆ ਕਰਕੇ ਹੀ ਜਿਹੜਾ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ ਨਸ਼ਿਆ ਕਰਕੇ ਹੀ ਜਿਹੜਾ ਘਰ ਬਰਬਾਦ ਹੋ ਰਹੇ ਨੇ ਇਸ ਨੂੰ ਠੱਲ ਪਾਣਾ ਬਹੁਤ ਜ਼ਰੂਰੀ ਹੈ ਅਗਰ ਅਸੀਂ ਆਪਣੇ ਨੌਜਵਾਨਾਂ ਨੂੰ ਯਾ ਆਪਣੀ ਬੱਚੀਆਂ ਨੂੰ ਇੱਕ ਸੇਫ ਜਗ੍ਹਾ ਦੇ ਸਕਦੇ ਹਾਂ ਇੱਕ ਸੇਫ ਫਿਊਚਰ ਦੇ ਸਕਦੇ ਹਾਂ ਔਰ ਇਹਦੇ ਲਈ ਤਾਂ ਇਹੀ ਹੈ ਕਿ ਅਗਰ ਕੋਈ ਇਸ ਚ ਫੜਿਆ ਜਾਂਦਾ ਹੈ ਇਸ ਅ ਵੈਰੀ ਸੀਰੀਅਸ ਕ੍ਰਾਈਮ ਇਹਦੇ ਅੰਦਰ ਐਸਕੇਪ ਕਰਨਾ ਬਹੁਤ ਮੁਸ਼ਕਿਲ ਹੈ ਔਰ ਨਸ਼ੇ ਤਸਕਰੀ ਜਿਹੜੇ ਕਰਦੇ ਨੇ ਉਹਨਾਂ ਉੱਤੇ ਸਭ ਨੂੰ ਪਤਾ ਕਿ ਅਸੀਂ ਹੋਰ ਹੀ ਨਿਊਜ਼ਪੇਪਰ ਚ ਪੜ੍ਹਦੇ ਆ ਕਿ ਘਾਰ ਵੀ ਟਾਇਆ ਜਾ ਰਹੇ ਨੇ ਹਰ ਤਰੀਕੇ ਦੇ ਮੈਜਰਸ ਜਿਹੜੇ ਨੇ ਅਪਣਾਏ ਜਾ ਰਹੇ ਨੇ ਇਸ ਟਾਈਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੂਹੇ ਬਹੁਤ ਤੇਜ ਹੈ ਔਰ ਇਕ ਹੀ ਹੀ ਸਰਕਾਰ ਦਾ ਇੱਕ ਪਿੱਛਾ ਆ ਕਿ ਇਸ ਨੂੰ ਜੜ ਤੋਂ ਖਤਮ ਕਰੇ